ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਭਿੰਡਰ ਕਲਾਂ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਇਹਨੂੰ ਧਰਮਕੋਟ। ਜਿਹੜੇ ਘਰੇ ਵੀਡੀਓ ਪਾਉਣ ਆਏ ਆ, ਬਾਹਲਾ ਨਰਮ ਜਿਹਾ ਬੰਦਾ ਬਾਈ ਰਿਸ਼ਪਾਲ ਤੇ ਬਾਈ ਧੰਨਾ। ਵਪਾਰ ਦਾ ਕੰਮ ਜ਼ਰੂਰ ਕਰਦੇ ਆ, ਪਰ ਮੁੱਲ ਮੁੱਲ ਬਾਈ ਉਹਨਾਂ ਦੇ ਜਮਾਂ ਜਾਇਜ਼ ਹੁੰਦੇ ਆ। ਬਹੁਤ ਭੈਣ ਭਰਾ ਬਾਈ ਉਹਨਾਂ ਦੇ ਘਰੋਂ ਪਸ਼ੂ ਇਦੋਂ ਪਹਿਲਾਂ ਲੈ ਚੁੱਕੇ ਆ, ਕਿਉਂਕਿ 5-6 ਸਾਲ ਹੋ ਗਏ ਆਪਣੇ ਚੈਨਲ ਤੇ ਇਸ ਘਰੋਂ ਵੀਡੀਓ ਅਪਲੋਡ ਹੁੰਦੀਆਂ ਨੂੰ। ਧਰਮਕੋਟ, ਮੋਗਾ ਇਸ ਏਰੀਏ ਚੋਂ ਸਾਰਿਆਂ ਨੂੰ ਮੁੱਲ ਰੇਟ ਬਾਈ ਉਹਨਾਂ ਦੇ ਜਾਇਜ਼ ਹੁੰਦਾ। ਅੱਜ ਦੀਆਂ ਵੀਡੀਓ ਦੇ ਵਿੱਚ ਜ਼ਿਆਦੇ ਵਹਿੜਾਂ ਸੂਈਆਂ ਸਵਾਈਆਂ, ਇੱਕ ਦੋ ਵਹਿੜਾਂ ਗੱਭਣਾਂ ਵੀ ਆ, ਨਗ ਸਾਰਾ ਹੀ ਸੇਲ ਹੈ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ੍ਰੀ ਅਕਾਲ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ 94640 28356 ਜੀ।
ਸਾਰੀਆਂ ਵਹਿੜਾਂ ਵਿਕਾਊ ਬਾਈ ਜੀ?
ਸਾਰੀਆਂ ਜੀ, ਚਾਰ ਸੂਈਆਂ ਜੀ, ਦੋ ਗੱਭਣਾਂ, ਇੱਕ ਹੁਣੇ ਲੈ ਕੇ ਤੁਹਾਡੇ ਸਾਹਮਣੇ।
ਹਾਂ, ਇੱਕ ਲੈ ਗਏ।
ਹਾਂ, ਉਹ ਬੈਠੀ ਬੈਠ।
ਕਿਹੜੇ ਪਾਸੋਂ ਲੱਗੀ ਹੈ?
ਉਧਰੋਂ ਹੀ ਲੱਗ ਚੱਲਦੇ ਜੀ।
ਚਲੋ ਆਜੋ ਉਧਰ, ਦੱਸੀਏ ਉਹਦੇ ਬਾਰੇ।
ਇਹ ਦੂਜਾ ਸੂਆ ਸੂਈ ਹੈ ਜੀ।
ਹਾਂਜੀ।
ਹੋਊਗੀ 4-5 ਦਿਨਾਂ ਦੀ ਸੂਈ ਹੈ, ਵੱਛਾ ਮਗਰ।
ਠੀਕ ਹੈ ਜੀ। ਕਿੰਨਾ ਕੁ ਦੁੱਧ ਪਿਆ ਜੂ?
ਵੀਰੇ, ਜਿਸ ਹਿਸਾਬ ਨਾਲ ਵੱਛੀ ਇਹਨੂੰ ਚਾਹੀਦਾ 15-16, ਤੇ ਹੁਣ ਉਹ ਤੁਹਾਡੇ ਲਈ 10 ਤੋਂ ਪਲੱਸ ਹੀ ਹੋਊਗਾ, 10 ਕਿਲੋ ਹੀ ਮੰਨੋ।
ਕਿੰਨੇ ਦੀ ਜਾਇਜ਼ ਆਪਾਂ ਵੇਚਣ ਵਾਲੀ ਗੱਲ, ਜਿਵੇਂ ਇਦੋਂ ਪਹਿਲੇ ਬੰਦੇ ਆਏ ਆ, ਦੋ ਹੀ ਗੱਲਾਂ ਕੀਤੀਆਂ ਤੇ ਉਹ ਉਦੋਂ ਹੀ ਲੈ ਗਏ।
ਬਸ ਵੇਚ ਤੇ ਬਸ ਦੂਜੀ ਗੱਲ ਆਪਾਂ ਕਰਨੀ, 42,000 ਦੀ ਦੇ ਦੇਣੀ ਹੈ।
ਠੀਕ ਹੈ।
ਕੋਈ 45 ਨਹੀਂ, ਕੋਈ 50 ਨਹੀਂ, ਤੇ ਇਹ ਚ ਛੋੜ ਹੀ ਹੋਣੀ, ਆਪਾਂ ਉਨਾ ਹੀ ਮੁੱਲ ਕੀਤਾ ਵਾ।
ਦੋਸਤੋ, ਮੈਂ ਜਦੋਂ ਆਇਆ ਉਦੋਂ ਹੀ ਮਗਰ ਬਾਈ ਹੁਣੀ ਆ ਗਿਆ। ਇੱਥੇ ਇੱਕ ਨੰਬਰ ਤੇ ਵਹਿੜ ਖੜੀ ਸੀ, ਆ ਹੁਣੇ ਹਾਥੀ ਤੇ ਚੜਾਈ ਆ। ਬਾਈ ਨੇ ਦੋ ਹੀ ਗੱਲਾਂ ਕੀਤੀਆਂ ਕਿ ਬਾਈ ਕੋਈ ਭਕਾਈ ਨਹੀਂ ਕਰਨੀ, ਇੰਨੇ ਦੀ ਦੇ ਦੇਣੀ ਆ। ਤੇ ਉਹਨਾਂ ਨੇ ਵੀ ਬਾਈਆਂ ਨੇ ਕੋਈ ਭਕਾਈ ਨਹੀਂ ਕੀਤੀ, 1000 ਘੱਟ ਕਹਿ ਕੇ ਬਾਈ ਨੂੰ ਪੈਸੇ ਫੜਾ ਦੇ ਤੇ ਉਹ ਬਾਈ ਆਪਦੀ ਗਾਂ ਚੜਾ ਕੇ ਲੈ ਗਏ। ਤੇ ਤਾਂ ਹੀ ਬਾਈ ਨੂੰ ਮੈਂ ਕਿਹਾ ਓਨੇ ਹੀ ਮੰਗੀ ਜਿੰਨੇ ਲੈਣੇ ਆ। 42,000 ਦੀ ਬਾਈ ਕਹਿੰਦਾ ਦੇ ਦੇਣੀ ਆ, 15-16 ਕਿਲੋ ਦੁੱਧ ਪਿਆ ਜੂ, 10 ਕਿਲੋ 11 ਹੀ ਹੋਊ, ਤੁਸੀਂ 10 ਹੀ ਮੰਨੋ। ਮਗਰ ਵੱਛਾ ਬੌਲਾ ਤਿਆਰ ਹੈ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ, ਭਾਵੇਂ ਕ੍ਰੋਸ ਅੰਗ ਆ, 42,000 ਦੀ ਦੇ ਦੇਣੀ ਆ। 15-16 ਕਿਲੋ ਖੁੱਲਾ ਦੁੱਧ ਪਿਆ ਜੂ, ਕਾਲੇ ਰੰਗ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ ਵੈੜ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਥਣ, ਮੱਝਾਂ ਵਰਗਾ ਦੁੱਧ ਹੋਊ, 10 ਕਿਲੋ ਤੋਂ ਬਾਹਰ ਬੌਲਾ ਤਿਆਰ ਹੈ, 10 ਹੀ ਮੰਨੋ ਤੁਸੀਂ। 2 ਨੰਬਰ ਤੇ ਆ ਜਾ ਬਾਈ।
ਦੂਜਾ ਸੂਆ ਸੂਈ ਹੈ ਜੀ, 4-5 ਦਿਨਾਂ ਦੀ ਇਹ ਸੂਈ ਹੈ, ਮਗਰ ਵੱਛੀ ਹੈ।
ਇਹਦੇ ਵੱਛੀ?
ਇਹਦੇ ਵੱਛੀ ਹੈ ਜੀ।
ਮਤਲਬ ਜਿਹੜੀ ਲੈ ਕੇ ਉਹਦੇ ਮਗਰੀ ਵੱਛੀ ਸੀ।
ਉਹਦੇ ਮਗਰੀ ਵੱਛੀ ਸੀਗੀ। ਦੋ ਵੀਰੇ, ਦੁੱਧ ਦੇ 12 ਕਿਲੋ ਪਿਆਊ।
ਕਿੰਨਾ ਕੁ ਪਿਆ ਜੂ?
ਐਵੇਂ ਆਪਾਂ ਕਹਿ ਜਾਈਏ, ਹੋ ਸਕਦਾ ਇਹ 14 ਵੀ ਪਿਆ ਜਾਵੇ, ਉਹ 12 ਕਿਲੋ ਤਾਂ ਪਿਆਉਣਾ ਚਾਹੀਦਾ ਜੈਸਾ ਨਾ ਵੱਛੀ ਹੈ। ਹੁਣ ਮੇਰੇ ਥੱਲੇ ਹੋਊਗਾ 8 ਕਿਲੋ ਹੋਊਗਾ, 9 ਕਿਲੋ ਬੋਲਾ ਹੋਊਗਾ।
ਕਿੰਨੇ ਦੀ?
ਇਹ 35,000 ਦੀ ਦੇਣੀ ਆ ਪੰਨੇ।
ਚੱਕੋ ਜੀ, 2 ਨੰਬਰ 35,000 ਦੀ ਦੇਣੀ ਆ। ਆਹ ਹੁੰਦੀ ਗੱਲ ਬੰਦਿਆਂ ਵਾਲੀ, ਸਾਫ ਸੁਥਰੇ।
ਬੰਦਿਆਂ ਵਾਲੀ ਗੱਲ। ਬਾਈ ਕਹਿੰਦਾ ਇਹ 12 ਕੁ ਕਿਲੋ ਹੀ ਪਿਆਊ, ਇਹ ਨਹੀਂ ਬਾਹਲਾ ਦਿੰਦੀ। ਬਾਕੀ ਪਤਾ ਨਹੀਂ, ਹੋ ਸਕਦਾ ਤੁਹਾਡੀ ਸੇਵਾ ਵੱਧ ਹੋਵੇ, ਤੁਸੀਂ ਵੱਧ ਸੇਵਾ ਕਰ ਲਿਓ, 13 14 ਪਿਆ ਜੇ, ਪਰ 12 ਕਿਲੋ ਤਾਂ ਬਾਈ ਕਹਿੰਦਾ ਖੁੱਲਾ ਪਿਆ ਜੂ। 8-9 ਕਿਲੋ ਬੌਲਾ ਤਿਆਰ ਹੈ, 4 ਦਿਨਾਂ ਦੀ ਸੂਈ ਹੈ, 35,000 ਦੀ। ਚੱਕੋ ਤੋਕੜਾਂ ਵਾਲਾ ਭਾ। ਮਗਰ ਵੀ ਵੱਛੀ ਸੋਹਣੀ ਆ, ਵੱਛੀ ਵੀ ਤੁਹਾਨੂੰ ਵਿਖਾਉਣਾ। ਥਣ ਪੂਰੇ ਚੰਗੇ ਆ, ਵੇਖੋ ਬੱਚਾ ਇਹਦਾ, ਆ ਇਹਦੀ ਵੱਛੀ ਆ। ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ, ਤੇ ਜਿਹੜਾ ਨਹੀਂ ਸੇਵਾ ਕਰਦਾ ਤੇ ਉਹ ਤੁਹਾਨੂੰ ਪਤਾ ਤਾਂ 3-3 3.5-3 ਸਾਲ ਵੀ ਨਹੀਂ ਸੂੰਦੀਆਂ, ਤੇ ਜਿਹੜਾ ਵਧੀਆ ਸੇਵਾ ਕਰਦਾ ਬਾਈਆਂ ਬਾਈਆਂ ਤੇਈਆਂ ਤੇਈਆਂ ਮਹੀਨਿਆਂ ਦੀਆਂ ਵੱਛੀਆਂ ਸੂ ਪੈਂਦੀਆਂ। 35,000 ਦੀ ਚੱਕੋ, 8-9 ਕਿਲੋ ਬੌਲਾ ਹੋਊ, 4 ਦਿਨਾਂ ਦੀ ਸੂਈ ਆ, ਮਗਰ ਵੱਛੀ ਆ, 12 ਕਿਲੋ ਦੁੱਧ ਪਿਆ ਜੂ, 35,000 ਦੀ। ਤੋਕੜ ਵਹਿੜਾਂ ਵਾਲਾ ਭਾਅ ਜਮਾਂ। ਤੋਕੜਾਂ ਆਉਂਦੀਆਂ 10-10 ਕਿਲੋ ਦੁੱਧ ਵਾਲੀਆਂ, ਸਾਲ ਸਾਲ ਡੇਢ ਡੇਢ ਸਾਲ ਦੀਆਂ ਸੂਈਆਂ 35-35 ਹਜ਼ਾਰ ਦੀਆਂ। ਇਹਦੇ ਮਗਰ ਵੱਛੀ ਆ, ਤਾਜੀ ਸੂਈ ਆ, 12 ਕਿਲੋ ਦੁੱਧ ਪਿਆ ਜੂ, 35 ਦੀ। 3 ਨੰਬਰ ਬਾਈ।
ਪਹਿਲਾ ਸੂਆ ਸੂਈ ਹੈ ਜੀ, 9-10 ਦਿਨਾਂ ਦੀ ਸੂਈ ਹੈ, ਦੇਖੋ ਬੱਚਾ।
ਆ ਬੱਚਾ ਇਹਦਾ।
ਹਾਂਜੀ, 9-10 ਕਿਲੋ ਹੀ ਦੁੱਧ ਹੋਊਗਾ, ਹੋ ਸਕਦਾ 11 ਹੋਵੇ, ਆਪਾਂ 9 ਕਿਲੋ ਹੀ ਮੰਨੋ।
ਕਿੰਨੇ ਦੀ?
ਇਹ ਵੀ 35 ਦੀ।
ਚੱਕੋ ਬਾਈ, ਇਹ ਵੀ 35 ਦੀ ਗਿਫਟ ਹੀ ਆ। ਹੋ ਸਕਦਾ ਬਾਈ ਕਹਿੰਦਾ 11 ਹੀ ਹੋਵੇ, ਤੁਸੀਂ 9 10 ਹੀ ਮੰਨੋ, 10 ਕਿਲੋ ਹੀ ਮੰਨੋ। ਮਗਰ ਇਹਦੇ ਬੱਚਾ, 35,000 ਦੀ ਇਹ ਵੀ।
ਅੱਜ ਲੈਣ ਦੇਣ ਵਾਲਾ ਹੀ ਮੁੱਲ ਆ।
ਲੈਣ ਦੇਣ ਵਾਲੀ ਮੁੱਲ ਆ। ਦੁੱਧ 2-3 ਕਿਲੋ, ਬਾਹਲਾ ਨਹੀਂ, 2-3 ਕਿਲੋ ਤਾਂ ਵੱਧ ਜੂਗੀ।
ਇਹਨਾਂ ਦੇ ਚਾਹੀਦਾ 11-12 ਕਿਲੋ ਤਾਂ ਆਰਾਮ ਨਾਲ ਹੀ ਦੇ ਦੂਗੀ।
ਹਾਂ, ਇਹਨਾਂ ਦਾ ਆਰਾਮ ਨਾਲ ਹੀ ਪੈ ਜੂਗੀ।
ਹਾਂ,
35,000 ਦੀ ਚੱਕੋ। ਹੋ ਸਕਦਾ ਬਾਈ ਕਹਿੰਦਾ 11 ਹੀ ਨਿਕਲੇ, ਤੁਸੀਂ 9 10 ਹੀ ਮੰਨੋ। ਹਾਂ, ਇਹ ਗੱਲੋਂ ਬਾਈ ਦੀ ਸਿਫਤ ਹੈ ਬਾਈ ਰਿਸ਼ਪਾਲ ਦੀ। ਇਹ 2 ਕਿਲੋ ਦੁੱਧ ਘੱਟ ਹੀ ਦੱਸਦਾ ਹੁੰਦਾ ਕਿ ਅਗਲਾ ਜਦੋਂ ਚੋਣ ਬੈਠੇ ਆ ਕੇ ਤੇ ਵੱਧ ਨਿਕਲੇ, ਵਧੀਆ ਗੱਲ ਹੈ, ਜੇ ਝੂਠ ਤੂਫਾਨ ਨਹੀਂ ਮਾਰਦਾ। 35,000 ਦੀ ਜਰਸੀ ਤੇ ਆ ਜਾ ਬਾਈ।
ਇਹ ਦੂਜਾ ਸੂਆ ਸੂਈ ਹੈ ਜੀ। ਇਹ ਨਹੀਂ ਪਤਾ 20 ਦਿਨਾਂ ਦੀ ਸੂਈ ਹੈ ਕਿ 25 ਦੀ ਸੂਈ ਹੈ, ਆਪਾਂ ਨੂੰ ਪਤਾ ਵੱਛੀ ਹੈ ਮਗਰ।
ਲਓ ਜੀ, ਆ ਬੱਚਾ ਵੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਇਹ ਇਹਦਾ ਆਧਾਰ ਕਾਰਡ ਹੈ।
ਹਾਂ, ਉਹ ਅਗਲਾ ਸਮਝ ਲੈ ਵੀ ਕਿੰਨੇ ਚਿਰ ਦੀ ਸੂਈ ਹੈ ਕਿ ਨਹੀਂ, ਆਪਾਂ ਨੂੰ ਨਹੀਂ ਪਤਾ ਬਾਈ।
ਹਾਂ, ਸਹੀ ਆ।
ਐਵੇਂ ਮੈਂ ਕਹੀ ਜਾਵਾਂ, ਮੁੜ ਕੇ ਅਗਲਾ ਕਈ ਬੰਦੇ ਮੇਰੇ ਨਾਲ ਜਿੱਦਣ ਲੱਗ ਜਾਂਦੇ, ਮੈਂ ਉਹਨੂੰ ਕਹਿ ਦੇਣਾ ਵੀ ਆਪ ਹੀ ਦੇਖ ਲੈ ਭਾਈ, ਹੈ ਕਿ ਨਹੀਂ।
ਹਾਂ, ਤੁਹਾਡੇ ਸਾਹਮਣੇ ਬੱਚਾ ਖੜਾ।
ਆਪ ਤੁਹਾਡੇ ਸਾਹਮਣੇ ਬੱਚਾ 20 ਦੀ ਸਮਝ ਲੈ, 25 ਦੀ ਸਮਝ ਲੈ, ਮਹੀਨੇ ਦੀ ਸਮਝ ਲੈ, 5 ਮਹੀਨੇ ਦੀ ਸਮਝ ਲੈ, ਉਹ ਅਗਲੇ ਦੀ ਇੱਛਾ ਹੈ ਕਿ ਨਹੀਂ।
ਹਾਂ, ਦੁੱਧ ਜਿਹੜਾ ਚੋ ਲੈਣਾ।
ਜਿਹੜਾ ਚੋ ਲੈਣਾ ਉਹਨਾਂ ਨੇ ਤਾਂ ਦੱਸਿਆ ਹੀ 10-11 ਕਿਲੋ ਆਪਣੇ ਕੋਲੇ ਆਈ ਅੱਜ, 8 ਕਿਲੋ ਹੀ ਮੰਨੋ, 8 ਤੋਂ 9 ਦੇ ਵਿੱਚ।
ਕਿੰਨੇ ਦੀ?
ਇਹ 37,000 ਦੀ ਹੈ।
ਲਓ ਜੀ, ਇਹਦਾ ਵੀ ਤੋਕੜਾਂ ਵਾਲਾ ਹੀ ਕੰਮ, ਉਹ ਜੋੜਾ 35 35 ਦਾ, ਇਹ 37 ਦੀ।
ਵੱਡੀ ਵੱਛੀ ਹੈ, ਕੋਈ ਨਿੱਕੀ ਜਿਹੀ ਨਹੀਂ ਗੀ।
ਹਾਂ, ਮਗਰ ਵੀ ਵੱਛੀ ਆ।
ਆਪਣਾ ਭਾਵੇਂ ਵੇਚਣ ਵਾਲਾ ਕੰਮ ਹੀ ਹੈ ਯਾਰ।
ਵੇਚਣ ਵਾਲਾ ਕੰਮ ਹੀ ਆ। ਬਾਈ ਕਹਿੰਦਾ ਕੋਈ ਨਿੱਕੀ ਜੀ ਗੁਟਰੀ ਜੀ ਗੋਡੇ ਕਿ ਜਿੱਡੀ ਜਰਸੀ ਨਹੀਂ, ਜਰਸੀਆਂ ਦੇ ਮੁਕਾਬਲੇ ਪੂਰਾ ਕੱਦ ਹੈ, ਚਾਰ ਹੀ ਥਣ ਆ, ਕੋਈ ਫੋਟ ਨਹੀਂ ਛਾਂਗ ਨਹੀਂ। ਜਿਹਤੋਂ ਲਿਆਂਦੀ ਉਹ ਤਾਂ ਕਹਿੰਦੇ 10 11 ਕਿਲੋ ਆ, ਅੱਜ ਹੀ ਆਈਆਂ। ਬਾਈ ਕਹਿੰਦਾ ਤੁਸੀਂ 9 8 9 ਕਿਲੋ, 9 ਕਿਲੋ ਹੀ ਮੰਨੋ, ਬਾਈ ਕਹਿੰਦਾ ਤੁਸੀਂ ਘੱਟ ਹੀ ਮੰਨੋ ਰੇਕ।
ਉਹ ਪਣਾਥ ਮੰਨ ਲਈ ਯਾਰ, ਆਪਣੇ ਆਈਆਂ ਕਈ ਵਾਰ ਪਤਾ ਨਹੀਂ ਹੁੰਦਾ।
ਹਾਂ,
ਜਾਨਵਰ ਦਾ ਜੀ ਲਾਣ ਲਾਵੇ ਕਿ ਨਹੀਂ।
ਹਾਂ ਬਾਈ, ਇਹ ਵੀ ਗੱਲ ਸਹੀ ਆ।
ਆ ਜਾ ਆ ਜਾ।
ਬਾਈ ਕਹਿੰਦਾ ਆਈਆਂ ਕਈ ਵਾਰ ਪਸ਼ੂ ਜੀ ਨਾ ਲਾਵੇ, ਦੁੱਧ ਘੱਟ ਕੱਢੇ, ਤਾਂ ਬਾਈ ਕਹਿੰਦਾ ਆਪਾਂ 2 ਕਿਲੋ ਦੁੱਧ ਘੱਟ ਹੀ ਦੱਸੀਦਾ ਅਗਲੇ ਨਾਲੋਂ ਜਿੰਨਾ ਅਗਲੇ ਨੇ ਦੱਸਿਆ। ਇਹ 37,000 ਦੀ ਆ ਜਾਓ, ਮੱਝ ਵਰਗਾ ਦੁੱਧ ਹੋਊ, ਲੇਟ ਵਰਗਾ।
ਕੁਆਲਿਟੀ ਵਾਲੀ ਵੱਛੀ ਆ, ਕੋਈ ਐ ਨਹੀਂ ਗੀ ਲੈ ਕੋਈ ਕਹਿ ਦੂਗਾ ਵੀ ਐਂ ਦੇਖ ਲੈ।
ਹਾਂ ਹਾਂ ਹਾਂ, ਲੇਵਾ ਪੂਰਾ ਸੋਹਣਾ ਗੁੰਦਵਾ, ਬੂਥੀ ਬਹੁਤ ਸੋਹਣੀ, ਜਾਤ ਬਰੀਡ ਬਹੁਤ ਆ ਬੱਚੀ ਦੀ।
ਬਾਕੀ ਥਾਣ ਥੂਣ ਦੇਖ ਕਿੰਨਾ ਵਧੀਆ ਲੱਗਾ। ਜਾਤ ਬਰੀਡ ਚ ਬਾਕੀ ਵੱਛੀ ਮਗਰ ਚੰਗੀ ਆ।
ਹਾਂ, ਬਾਕੀ ਬੱਚਾ ਵੀ ਮਗਰ ਸੋਹਣਾ।
ਤੇ ਹੁਣ ਕਹਿਣ ਨੂੰ ਤਾਂ ਹੁਣ ਆਪਾਂ 45 50 ਕਿੱਲੋ ਆਪਾਂ ਲੋੜ ਹੀ ਨਹੀਂ ਵੀਰੇ, ਆਪਾਂ ਜਿੰਨਾ ਮੰਗਿਆ ਓਨਾ ਲੈਣਾ, ਉਹ ਚ ਛੋੜ ਹੀ ਹੋਣੀ ਆ ਬਸ।
ਹਾਂ ਹਾਂ, ਉਹ ਚ ਛੋੜ ਹੀ ਹੋਣੀ ਆ। ਬਹੁਤ ਸੋਹਣੀ ਜਰਸੀ ਆ, ਮੱਝਾਂ ਵਰਗਾ ਦੁੱਧ ਹੋਣਾ, ਫੈਟ ਫੂਡ ਇਹਨਾਂ ਦੀ ਫੁੱਲ ਹੀ ਆਉਂਦੀ ਆ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਪਰਲੀਆਂ ਡੱਬੀਆਂ ਵੈੜਾਂ ਦੇ ਬਰੋਬਰ ਹੀ ਕਰਦਾ ਜਰਸੀ ਦਾ, ਕੋਈ ਨਿੱਕੀ ਜਿਹੀ ਜਰਸੀ ਨਹੀਂ ਗੋਡੇ ਕੇ ਜਿੱਡੀ। ਅੱਗੇ ਆ ਜਾ ਬਾਈ 5 ਨੰਬਰ ਤੇ।
ਦੂਜਾ ਸੂਆ ਸੂਣੀ ਆ, 2-4 ਦਿਨ ਲਊ, ਤਿਆਰ ਆ।
ਤਿਆਰ ਆ। ਕਿੰਨਾ ਕੱਢ ਜੂ?
ਵੀਰੇ ਉਹਨਾਂ ਨੇ ਦੱਸਿਆ ਸੀ 14-15 ਕਿਲੋ ਚੋਇਆ ਪਹਿਲੇ ਸੂਏ ਦਾ, ਆਪਾਂ ਨੂੰ ਨਹੀਂ ਪਤਾ ਕਿੰਨਾ ਚੋਇਆ।
ਕਿੰਨੇ ਦੀ?
ਇਹ 45,000 ਦੀ ਦੇ ਦੇਣੀ।
ਲਓ ਜੀ, ਇਹ ਬਾਈ ਕਰਦਾ ਗੱਲਾਂ ਸਿੱਧੀਆਂ ਸਾਦੀਆਂ, ਇਹ ਝੂਠ ਤਫਾਨ ਨਹੀਂ ਮਾਰਦਾ ਬਾਈ, ਸਿੱਧੀਆਂ ਹੀ ਗੱਲਾਂ ਕਰਦਾ ਹੁੰਦਾ।
ਬਾਕੀ ਉਹਨਾਂ ਨੇ ਲੇਵਾ ਦੇਖ ਕੇ ਹੀ ਦੇਖ ਲੈਣਾ ਵੀ ਕਿੰਨਾ ਦੇ ਦੂਗੀ, ਇਹ ਕਿਹੜਾ ਕੋਈ ਸ਼ੱਕ ਆ।
ਹਾਂ ਹਾਂ,
ਬਾਕੀ ਕੁਆਲਿਟੀ ਵਾਲੀ ਵੱਛੀ ਆ,
14-15 ਕਿਲੋ ਦੁੱਧ ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ ਅਸੀਂ ਚੋਇਆ। ਥਣ ਗੁਲਾਬੀ ਮੋਟੇ ਮੋਟੇ, ਵਜਨ ਵਜੂਦ ਵੀ ਪੂਰਾ ਹੀ ਆ।
ਬਾਕੀ ਕੁਆਲਿਟੀ ਵਾਲੀ ਵੱਛੀ ਆ, ਕੋਈ ਐ ਨਹੀਂਗਾ।
ਹਾਂ, ਬਾਕੀ ਪ੍ਰਿੰਟ ਪ੍ਰਿੰਟ ਪੂਰਾ ਸੋਹਣਾ। ਇਹ ਕਿੰਨੇ ਦੀ ਬਾਈ?
ਇਹ 45,000 ਦੀ ਦੇ ਦੇਣੀ।
ਇਹ 45,000 ਦੀ ਤੇ 14-15 ਕਿਲੋ ਦੁੱਧ ਇਹਨੇ ਪਿਆ ਦੇਣਾ ਵੱਛੀ ਨੇ। ਲੇਵਾ ਠੋਸ ਨਿੱਗਰ ਹੈ, ਬਾਕੀ ਥਣ ਕੋਈ ਜੁੜਮੇ ਜੇ ਨਹੀਂ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਹੈ।
ਸਾਰਾ ਕੁਝ ਚੱਲ ਪਿਆ।
ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਉਧਰ ਮਿਸਤਰੀ ਸਾਹਿਬ ਚੱਲੇ ਆ।
ਉਹ ਬੰਦਾ ਸਾਡਾ ਜੀ ਉਹ ਫਿਟਿੰਗ ਵਾਲਾ, ਜਿਹੜਾ ਕੋਈ ਮਰਜ਼ੀ ਉਹ ਤੋਂ ਕਰਾ ਸਕਦੇ ਆ ਇਹਨੂੰ।
ਹਾਂ, ਫਿਟਿੰਗ ਵਾਲਾ ਬੰਦਾ, ਕਿਸੇ ਨੇ ਵੀ ਇਲੈਕਟ੍ਰੀਸ਼ਨ ਦਾ ਕੰਮ ਕਰਾਉਣਾ, ਜਦੋਂ ਮਰਜ਼ੀ ਫੋਨ ਲਾਓ, ਉਹਨਾਂ ਦਾ ਨੰਬਰ ਮੈਂ ਵਿੱਚ ਮੈਂਸ਼ਨ ਕਰ ਦੂੰਗਾ, ਜਦੋਂ ਮਰਜ਼ੀ ਕਾਲ ਕਰੋ ਤੇ ਉਹ ਸਕੂਟਰੀ ਸਿੱਧੀ ਕਰ ਦਿੰਦੀ ਬਾਈ ਨੇ ਉਹਦੀ ਚਿੱਟੀ। ਆ ਜਾ ਬਾਈ ਅੱਗੇ।
ਦੂਜਾ ਸੂਆ ਸੂਣੀ ਹੈ ਜੀ, ਬਸ ਹੋ ਸਕਦਾ 1-2 ਦਿਨ ਹੀ ਲਊਗੀ, ਚੰਗੀ ਆ।
ਹੂੰ ਕਿੰਨਾ ਕੁ ਦੁੱਧ ਕੱਢ ਜੂ?
ਵੀਰੇ ਉਹਨਾਂ ਨੇ ਦੱਸਿਆ ਜੀ ਇਹਦਾ ਵੀ 14-15 ਕਿਲੋ, ਬਾਕੀ ਅਗਲੇ ਨੇ ਲੇਵਾ ਦੇਖ ਕੇ ਦੇਖ ਲੈਣਾ ਵੀ ਕਿੰਨਾ ਕੁ ਦਊ।
ਕਿੰਨੇ ਦੀ?
ਇਹ 42,000 ਦੀ।
ਚੱਕੋ ਜੀ, ਇਹ ਵੀ 42,000 ਦੀ। ਇਹ ਬਾਈ ਨਹੀਂ 20-20 ਕਿਲੋ ਕਹਿੰਦਾ ਬਾਈ, ਤੇਰੀਆਂ ਨੇ ਗੱਭਣਾਂ 20-20 ਦਿੰਦੀਆਂ।
ਨਹੀਂ ਵੀਰੇ, ਆਪਾਂ ਤਾਂ ਜਿੰਨਾ ਕੁ ਹੋਵੇ ਆਪਦਾ ਓਨਾ ਕੁ ਦੱਸਦੇ ਆ ਨਾ, ਆਪਾਂ 20 ਕਿਲੋ ਵਾਲਾ ਕਿਤੇ ਵੇਖੀ ਆ ਤੇ ਨਾ ਐਵੇਂ ਝੂਠ ਮਾਰੀਏ, ਜੇ ਉਹ ਦੇਖੀ ਆ ਤਾਂ ਉਹ ਚੋ ਕੇ ਲਿਆਈ ਦੀ ਆ, ਬਸ ਐਵੇਂ ਝੂਠ ਜ਼ਬਾਨ ਨਹੀਂ ਆਪਾਂ ਲਵਾਈ ਦੇ।
ਹਾਂ ਹਾਂ, ਸਹੀ ਆ। ਝੂਠ ਦਫਾ ਨਹੀਂ ਬਾਈ, ਗੱਭਣਾਂ ਦਾ 20-20 ਕਿਲੋ ਨਹੀਂ ਚਵਾਉਂਦਾ, ਤੇ ਜਿਹੜੀ 20 ਕਿਲੋ ਵਾਲੀ ਹੋਊਗੀ ਉਹ ਬਾਈ ਕਹਿੰਦਾ ਸੂਈ ਸਵਾਈ ਹੋਊਗੀ, ਆਪਾਂ ਚਵਾ ਕੇ ਦੇਵਾਂਗੇ। ਤੇ ਆ ਹੁਣ ਲੇਵਾ ਇਹਦਾ ਕਿੱਡਾ, ਤੇ ਐਂ 20 ਕਿਲੋ ਗੱਭਣ ਨੂੰ ਕਹਿ ਦੂ, ਗੱਭਣ ਨੂੰ ਨਹੀਂ ਬਾਈ ਕਹਿੰਦਾ 20 ਕਿਲੋ ਦੇਊਗੀ। ਕਈ ਤਾਂ 10।
ਬਾਕੀ ਅਗਲੇ ਨੇ ਆਪਦੀ ਸਮਝ ਨਾਲ ਚੀਜ਼ ਲੈ ਲੈਣੀ ਹੈ ਕਿ ਨਹੀਂ।
ਹਾਂ, ਅਗਲੇ ਨੇ ਆਪਦੀ ਸਮਝਣਾ, ਬਾਕੀ ਜਾਨਵਰ ਲੈ ਲੈਣਾ। ਤਿਆਰ ਹੀ ਆ, ਵਲ ਢਿੱਲਾਂ ਕੱਢੀ ਬੈਠੀ ਆ, ਹਲਕੀਆਂ ਜਿਹੀਆਂ ਸਾਈਡਾਂ 'ਚ ਹੈਗੀਆਂ, ਹੋ ਸਕਦਾ ਕੱਲ ਨੂੰ ਸੂਪੇ, ਹੋ ਸਕਦਾ ਪਰਸੋਂ ਸੂਪੇ। ਬਾਕੀ ਇੰਨੀ ਕੁ ਵਲ ਢਿੱਲ ਦਾ ਸੂਦੀਆਂ ਸੂਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਥਣ ਪੂਰਾ ਚੰਗਾ ਇਹਦਾ ਵੀ, ਆਹ ਵੇਖੋ।
ਥਾਂ ਤੁਹਾਨੂੰ ਬਹੁਤ ਵਧੀਆ ਲੱਗਾ।
ਹਾਂ, ਇਹ 42 ਦੀ, ਇਹ ਚੱਕੋ 42 ਦੀ, ਕ੍ਰੋਸ ਅੰਗ ਆ, ਸਾਰੀਆਂ ਹੀ ਵਹਿੜਾਂ ਫੈਟ ਵਾਲੀਆਂ।
ਇਹ 42 ਦੀ ਜੀ।
ਇਹਨਾਂ ਦੇ ਵਿੱਚੋਂ HF ਨਸਲ ਦੀ ਫੁੱਲ ਜਾਤ ਵਾਲੀ ਵਹਿੜ ਕੋਈ ਵੀ ਨਹੀਂ ਕਿ ਜਿਹਦੀ 2.5 ਫੈਟ ਆਊਗੀ ਨਾ, 2.75 ਫੈਟ ਆਊਗੀ, ਉਹਨਾਂ ਚੋਂ ਕੋਈ ਵੀ ਨਹੀਂ। ਸਾਰੀਆਂ ਵਹਿੜਾਂ ਫੈਟ ਵਾਲੀਆਂ, ਮੱਝਾਂ ਵਰਗਾ ਦੁੱਧ ਹੋਊ। ਦੋਵਾਂ ਦੇ ਮਗਰ ਵੱਛੀਆਂ, ਦੋਵਾਂ ਦੇ ਮਗਰ ਵੱਛੇ, ਦੋ ਗੱਭਣਾਂ, 6 ਨਗ ਸੇਲ ਲਈ ਅਵੇਲੇਬਲ ਹੈ। ਨਗ ਤਾਂ 7 ਸੀ, ਇੱਥੇ ਇੱਕ ਨੰਬਰ ਤੇ ਖੜੀ ਸੀ, ਉਹ ਬਾਈ ਉਹਨਾਂ ਨੇ 51,500 ਦੀ ਸੇਲ ਕਰਤੀ ਆ। ਫੋਨ ਨੰਬਰ ਸਕਰੀਨ ਤੇ, ਭਿੰਡਰ ਕਲਾਂ ਪਿੰਡ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।